ਚਿਰ ਸਾਡੇ ਸੰਸਥਾਵਾਂ ਜਿਹੜੀਆਂ ਉਹ ਨਹੀਂ ਸੁਧਰਦੇ, ਇਹ ਗੱਲ ਸਾਨੂੰ ਕਰਨੀ ਪੈਣੀ ਹੈ। ਮੇਰੀ ਫੇਰ ਮੁਰਾਦ ਹੈ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਗਿਆਨੀ ਹਰਪ੍ਰੀਤ ਸਿੰਘ ਨੇ ਅਸਤੀਫਾ ਦਿੱਤਾ ਹੀ ਤਾਂ ਸੀ ਕਿਉਂਕਿ ਉਹਦੀ ਧੌਣ ਤੇ ਗੋਡਾ ਰੱਖਿਆ ਜਾ ਰਿਹਾ ਸੀਗਾ ਵੀ ਜਥੇਦਾਰਾਂ ਨੂੰ ਬਾਹਰ ਕੱਢੋ। ਉਹ ਨਹੀਂ ਸੀ ਚਾਹੁੰਦਾ ਕੱਢਣਾ ਕਿਉਂਕਿ ਉਹ ਫੈਡਰੇਸ਼ਨ ਦੇ ਵਿੱਚ ਵੀ ਰਿਹਾ, ਟੌਹੜਾ ਸਾਹਿਬ ਦੇ ਬਹੁਤ ਨੇੜੇ ਰਿਹਾ, ਉਹਨੂੰ ਪਤਾ ਇਸ ਸੰਸਥਾ ਦਾ, ਉਹਨਾਂ ਨੂੰ ਪਤਾ ਅਕਾਲ ਤਖਤ ਦਾ ਇਹਦਾ ਰੁਤਬਾ ਕੀ ਆ। ਗਿਆਨੀ ਰਘਬੀਰ ਸਿੰਘ ਦੇ ਕਹਿਣ ਤੇ ਵੀ ਉਹਨੇ ਅਸਤੀਫਾ ਵਾਪਸ ਨਹੀਂ ਲਿਆ। ਉਹਨੂੰ ਪਤਾ ਸੀਗਾ ਗਿਆਨੀ ਜੀ ਹੁਣ ਜੀ ਮੇਰੇ ਕੋਲ ਬਲੀ ਮੰਗ ਰਹੇ ਆ ਤੇ ਮੈਂ ਇਹਨਾਂ ਦੇ ਕਹਿਣ ਤੇ ਅਸਤੀਫਾ ਦੇ ਦਿੱਤਾ, ਸਾਰਾ ਕਲੰਕ ਜਿਹੜਾ ਮੇਰੇ ਮੱਥੇ ਤੇ ਮੜ੍ਹਿਆ ਜਾਣਾ। ਨਹੀਂ ਗੱਲ ਮੰਨੀ ਉਹਨਾਂ ਨੇ। ਹੁਣ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਕੇਸਗੜ੍ਹ ਸਾਹਿਬ ਦੇ ਜਿਹੜੇ ਜਥੇਦਾਰ ਆ ਉਹਨਾਂ ਨੂੰ ਵੀ ਬਰਖਾਸਤ ਕਰਤਾ। ਮੰਨ ਲੈਂਦੇ ਗਿਆਨੀ ਰਘਬੀਰ ਸਿੰਘ ਨੇ ਤੇ ਕਿਹਾ ਸੀਗਾ, ਦੂਜਾ ਜਿਹੜਾ ਕੇਸਗੜ੍ਹ ਸਾਹਿਬ ਦਾ ਜਥੇਦਾਰ ਵਿਚਾਰਾ ਬੋਲਿਆ ਨਹੀਂ ਸੀ, ਉਹਦੇ ਨਾਲ ਖੜਾ ਸੀਗਾ। ਗਿਆਨੀ ਹਰਪ੍ਰੀਤ ਸਿੰਘ ਬੋਲੇ, ਉਹ ਬੋਲੇ ਸੀਗੇ, ਪਰ ਉਹ ਤੀਜੇ ਦਾ ਕੀ ਕਸੂਰ ਸੀਗਾ, ਇਹਨਾਂ ਦੇ ਮਿਆਨ ਦੇ ਵਿੱਚ ਨਹੀਂ ਪਿਆ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਾਂਗੇ ਜਿਹੜੇ ਦੋ ਨਵੇਂ ਜਥੇਦਾਰ ਬਣਾਏ ਆ ਉਹਨਾਂ ਬਾਰੇ। ਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜਾ ਅਕਾਲੀ ਦਲ ਨੇ ਏਡੀ ਬੱਜਰ ਗਲਤੀ ਕੀਤੀ ਹੈ ਨਾ, ਇਹ ਸ਼ਾਇਦ ਇਹਨਾਂ ਕੋਲੋਂ ਦੁਬਾਰਾ ਸੂਤ ਹੀ ਨਹੀਂ ਆਉਣੀ, ਕਿਉਂਕਿ ਇਹਨਾਂ ਐਡਾ ਜ਼ਿਆਦਾ ਖਲਾਰਾ ਪਾ ਲਿਆ ਨਾ ਜਿਹੜਾ ਇਹਨਾਂ ਕੋਲ ਸਾਂਭੇ ਨਹੀਂ ਜਾਣਾ। ਇਹ ਅਕਾਲ ਤਖਤ ਨੂੰ ਟਿੱਚ ਸਮਝਣ ਲੱਗ ਪਏ। ਇਹ ਸਿਰਫ ਇਹਨਾਂ ਨੇ ਬਦਲਾ ਲਿਆ ਜਿਹੜਾ ਉਤੋਂ ਜਿਹੜਾ 3 ਤਰੀਕ ਨੂੰ ਇਹਨਾਂ ਦੇ ਉਲਟ ਜਿਹੜਾ ਜੋ ਕੁਝ ਵੀ ਕੀਤਾ ਅਕਾਲ ਤਖਤ ਸਾਹਿਬ ਤੋਂ ਹੋਇਆ ਆ ਪਿਛਲੇ ਸਾਲ ਦੇ ਵਿੱਚ ਜਿਹੜਾ, ਤੇ ਉਹ ਉਹਦਾ ਹੀ ਬਦਲਾ ਲਿਆ ਹੌਲੀ ਹੌਲੀ ਕਰਕੇ ਇਹਨੇ ਤਿੰਨੇ ਹੀ ਤੋੜ ਦਿੱਤੇ ਜੀ 27 28 ਦਿਨਾਂ 'ਚ। ਜੀ ਢਿੱਲੋਂ ਸਾਹਿਬ।
ਚੰਦੀ ਸਾਹਿਬ, ਪਹਿਲੀ ਗੱਲ ਮੈਂ ਥੋੜੀ ਜਿਹੀ ਦਰੁਸਤੀ ਕਰ ਦਿਆਂ, 3 ਦਸੰਬਰ ਨਹੀਂ, ਉਹ 2 ਦਸੰਬਰ ਹੈ।
ਜੀ, 2 ਦਸੰਬਰ ਜੀ।
ਤੁਹਾਡੇ ਮੁਤਾਬਕ ਭਾਵੇਂ 3 ਦਸੰਬਰ ਬਣਦਾ, ਪਰ ਅਕਾਲ ਤਖਤ ਸਾਹਿਬ ਤੋਂ ਉਹਨੂੰ 2 ਦਸੰਬਰ ਮੰਨਿਆ ਗਿਆ ਹੈ। ਇਸ ਕਰਕੇ ਆਪਾਂ ਥੋੜੀ ਜਿਹੀ ਆਪਣੀ ਇਹ ਦਰੁਸਤੀ ਕਰ ਲਈਏ ਕਿ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਹੁਕਮਨਾਮੇ ਦੇ ਵਿੱਚ ਕਿਹਾ ਕੀ ਗਿਆ ਸੀ?
ਜੀ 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 ਹੂੰ ਹੂੰ ਜੀ।
ਉਸ ਹੁਕਮਨਾਮੇ ਦੇ ਵਿੱਚ ਇਹ ਕਿਹਾ ਸੀ ਕਿ ਅੱਜ ਦੀ ਲੀਡਰਸ਼ਿਪ, ਅਕਾਲੀ ਦਲ ਦੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਚਾਹੇ ਉਹਦੇ ਵਿੱਚ ਬਾਗੀ ਹੈ ਤੇ ਚਾਹੇ ਉਹਦੇ ਵਿੱਚ ਦਾਗੀ ਹੈ, ਇਹ ਸਾਰੇ ਲੋਕ ਅਕਾਲੀ ਦਲ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੇ ਹੈ।
ਹੂੰ ਜੀ, ਬਿਲਕੁਲ ਜੀ।
ਮਤਲਬ ਟੋਟਲ ਲੀਡਰਸ਼ਿਪ ਜਿਹੜੀ ਹੈਗੀ ਹੈ, ਚਾਹੇ ਉਹ ਦਾਗੀਆਂ ਦੀ ਹੈ ਚਾਹੇ ਬਾਗੀਆਂ ਦੀ, ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਰੱਦ ਕਰਤਾ ਸੀ।
ਹੂੰ ਹੂੰ
ਨਾਲ ਅਗਲੀ ਗੱਲ, ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਹੋਇਆ ਸੀ ਕਿ ਨਵੀਂ ਲੀਡਰਸ਼ਿਪ ਦੀ ਚੋਣ ਦੇ ਲਈ, ਪਾਰਦਰਸ਼ੀ ਚੋਣ ਦੇ ਲਈ ਇੱਕ ਕਮੇਟੀ ਬਣਾਈ ਜਾਂਦੀ ਹੈ 7 ਮੈਂਬਰੀ।
ਜੀ, ਹੂੰ ਹੂੰ
ਪਹਿਲਾਂ 6 ਮੈਂਬਰ ਉਹਦੇ ਐਲਾਨੇ ਸੀ, 7ਵਾਂ ਮੈਂਬਰ ਕਿਰਪਾਲ ਸਿੰਘ ਬਡੂੰਗਰ ਬਾਅਦ ਦੇ ਵਿੱਚ ਪਾਇਆ ਸੀ।
ਜੀ।
ਔਰ ਇਹ ਕਮੇਟੀ ਜਿਹੜੀ ਹੈਗੀ ਹੈ ਇਹ ਨਿਰਪੱਖਤਾ ਦੇ ਨਾਲ ਮੈਂਬਰਸ਼ਿਪ ਕਰੂਗੀ। ਭਾਵ ਇਹ ਹੈ ਕਿ ਜਾਲੀ ਮੈਂਬਰਸ਼ਿਪ ਨਾ ਆ ਜਾਏ, ਤੇ ਉਹਦੇ ਲਈ ਬਕਾਇਦਾ ਇਹ ਗੱਲ ਕਹੀ ਗਈ ਸੀ ਕਿ ਜਿਹੜੇ ਜਿਨ੍ਹਾਂ ਨੂੰ ਮੈਂਬਰ ਬਣਾਉਣਾ ਉਹਨਾਂ ਦੇ ਆਧਾਰ ਕਾਰਡ ਨਾਲ ਜਿਹੜੇ ਉਹ ਅਟੈਚ ਕੀਤੇ ਜਾਣ।
ਹੂੰ ਹੂੰ ਬਿਲਕੁਲ ਜੀ।
ਉਹਦੇ ਤੋਂ ਫਿਰ ਡੈਲੀਗੇਟ ਚੁਣੇ ਜਾਣਗੇ। ਡੈਲੀਗੇਟ ਚੁਣ ਕੇ ਪਹਿਲਾਂ ਬਲਾਕਾਂ ਦੀ, ਫਿਰ ਜ਼ਿਲ੍ਹੇ ਦੀ ਤੇ ਫਿਰ ਜਿਹੜੀ ਹੈਗੀ ਹੈ ਕੌਮੀ ਪੱਧਰ ਤੇ ਇੱਕ ਨਵੀਂ ਲੀਡਰਸ਼ਿਪ ਚੁਣੀ ਜਾਊਗੀ।
ਹੂੰ ਹੂੰ
ਪਰ ਜੇ ਆਪਾਂ ਦੇਖੀਏ ਕੁੱਲ ਮਿਲਾ ਕੇ ਕਿ ਕਈ ਵਾਰੀ ਕੁਦਰਤ ਹੈ ਨਾ ਕੁਛ ਇਹੋ ਜਿਹੇ ਫੈਸਲੇ ਕਰਵਾ ਦਿੰਦੀ ਹੈ ਜਿਹੜੇ ਫੈਸਲੇ ਕਰਨ ਵਾਲਿਆਂ ਦੇ ਆਪਾਂ ਗੱਲ ਦਾ ਫਾਹਾ ਬਣ ਜਾਂਦੇ, ਉਹ ਕਹਿ ਦਿੰਦੇ।
ਜੀ ਜੀ।
ਮੇਰਾ ਅੱਜ ਵੀ ਮੰਨਣਾ, ਉਦੋਂ ਵੀ ਮੰਨਣਾ ਤੇ ਪਹਿਲਾਂ ਵੀ ਆਪਾਂ ਕਹਿੰਦੇ ਰਹੇ ਆ। ਮੈਂ ਤੁਹਾਨੂੰ ਪਤਾ ਕਿ ਮੇਰਾ ਇੱਕ ਸੁਭਾਅ ਵੱਖਰੇ ਕਿਸਮ ਦਾ ਹੈ।
ਜੀ ਜੀ।
ਮੇਰਾ ਜੋ ਐਨਾਲਿਸਿਸ ਹੁੰਦਾ, ਮੈਂ ਇਹਨੂੰ ਕਦੇ ਲੁਕਾ ਕੇ ਨਹੀਂ ਰੱਖਿਆ, ਮੈਂ ਇਹਨੂੰ ਸਪਸ਼ਟ ਕਹਿ ਦਿੰਦਾ ਹੁੰਦਾ, ਭਾਵੇਂ ਕੋਈ ਗੁੱਸਾ ਕਰੇ ਤੇ ਭਾਵੇਂ ਕਰੇ ਕੋਈ ਗਿਲਾ।
ਬਿਲਕੁਲ ਜੀ।
ਮੈਂ ਉਦੋਂ ਵੀ ਕਹਿੰਦਾ ਸੀ ਕਿ ਅਕਾਲੀ ਦਲ ਦਾ ਵਜੂਦ ਹੈ ਜਿਹੜਾ ਉਹ ਬਹੁਤ ਖਤਰੇ ਦੇ ਵਿੱਚ ਹੈ।
ਹੂੰ ਹੂੰ।
ਜਿੰਨਾ ਕੁ ਅਕਾਲੀ ਦਲ ਬਚਿਆ ਖੁਚਿਆ, ਜਿਹੜਾ ਇਹਦਾ ਢਾਂਚਾ ਹੈਗਾ ਜਿਹਨੂੰ ਆਪਾਂ ਸਕਲਟਨ ਕਹਿ ਦਿੰਦੇ ਹਾਂ, ਹੱਡੀਆਂ ਦੀ ਮੁੱਠ ਕਹਿ ਦਿੰਦੇ ਹਾਂ, ਇਹਦੇ ਉੱਤੇ ਕੰਟਰੋਲ ਅੱਜ ਵੀ ਤੇ ਉਦੋਂ ਵੀ Sukhbir Singh Badal ਦਾ ਸੀ।
ਜੀ ਜੀ। ਜੀ।
ਅਗਰ ਉਹ 7 ਮੈਂਬਰੀ ਕਮੇਟੀ ਵੀ ਭਰਤੀ ਕਰ ਲੈਂਦੀ ਚੰਦੀ ਸਾਹਿਬ ਤੇ ਮੈਂਬਰਸ਼ਿਪ ਦੇ ਲਿਹਾਜ਼ ਦੇ ਨਾਲ, ਕਿਉਂਕਿ ਜਿਹਦੇ ਕੋਲ ਢਾਂਚਾ ਮੈਂਬਰਸ਼ਿਪ ਤਾਂ ਉਹਨਾਂ ਨੇ ਕਰਨੀ ਹੈ।
ਬਿਲਕੁਲ ਜੀ।
ਕਮੇਟੀ ਦੇ ਆਪ ਤਾਂ ਜਾ ਕੇ ਨਹੀਂ ਨਾ ਫਾਰਮ ਭਰਨੇ, ਫਾਰਮ ਤਾਂ ਲੋਕਾਂ ਨੇ ਭਰਨੇ।
ਹੂੰ ਹੂੰ।
ਤੇ ਲੋਕਾਂ ਦਾ ਜਿੰਨੇ ਕੁ ਜਿਹੜੇ ਹੈਗੇ ਸੀ ਉਹ ਇਹਨਾਂ ਦੇ ਨਾਲ ਸੀ ਤੇ ਇਹਨਾਂ ਦੀ ਗੱਲ ਬਣ ਜਾਣੀ ਸੀ, ਪ੍ਰਧਾਨਗੀ ਇਹਨਾਂ ਕੋਲੇ ਆ ਜਾਣੀ ਸੀ।
ਬਿਲਕੁਲ ਜੀ।
ਪਰ ਕੁਦਰਤ ਜੋ ਕੁਝ ਕਰਵਾਉਂਦੀ ਹੈ, ਕੁਦਰਤ ਬਹੁਤ ਕੁਝ ਗਲਤ ਕਰਵਾ ਦਿੰਦੀ ਹੈ।
ਹੂੰ ਹੂੰ।
ਆਪਾਂ ਜਦੋਂ ਅਕਾਲ ਤਖਤ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡੀ ਮਿਸਾਲ ਦਿੱਤੀ ਜਾਂਦੀ ਹੈ ਮਹਾਰਾਜਾ ਰਣਜੀਤ ਸਿੰਘ ਵਾਲੀ, ਕਿ ਮਹਾਰਾਜਾ ਰਣਜੀਤ ਸਿੰਘ ਜਿਸ ਵੇਲੇ ਸੱਤਾ ਦੇ ਵਿੱਚ ਸੀ, ਉਹਨਾਂ ਨੇ ਕੋਈ ਖੁਨਾਮੀ ਕਰਨੀ ਸੀ ਤੇ ਉਹਨਾਂ ਨੂੰ ਤਲਬ ਕੀਤਾ ਗਿਆ ਸੀ।
ਜੀ। ਹੂੰ ਹੂੰ।
ਤਲਬ ਕਰਨ ਤੋਂ ਬਾਅਦ ਉਹਨਾਂ ਲਈ ਸਜ਼ਾ ਵੀ ਪ੍ਰਪੋਜ਼ ਕੀਤੀ ਗਈ ਤੇ ਸਜ਼ਾ ਵੀ ਉਹ ਜਿਹੜੀ ਸਖਤ ਸਜ਼ਾ ਸੀ ਜਿਹਦੀ ਵਿੱਚ ਫਿਜ਼ੀਕਲ ਉਹਨਾਂ ਨੂੰ ਮਤਲਬ ਜਿਹੜੀ ਹੈਗੀ ਹੈ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਜੀ ਜੀ।
ਤੇ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਉਹ ਸਜ਼ਾ ਭੁਗਤਣ ਲਈ ਤਿਆਰ ਵੀ ਹੋ ਗਏ ਸੀ।
ਜੀ।
ਫਿਰ ਸੰਗਤ ਦੇ ਵਿੱਚੋਂ ਆਵਾਜ਼ ਉੱਠੀ ਵੀ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਕੌਮ ਦਾ, ਇਸ ਲਈ ਇਹਨਾਂ ਨੂੰ ਫਿਜ਼ੀਕਲ ਸਜ਼ਾ ਨਾ ਦਿੱਤੀ ਜਾਵੇ, ਤੇ ਉਹ ਮਾਮਲਾ ਟਲ ਗਿਆ ਸੀ।
ਹੂੰ ਹੂੰ। ਜੀ।
ਚੰਦੀ ਸਾਹਿਬ, ਮੇਰਾ ਇਹ ਮੰਨਣਾ ਧਰਮ ਤੇ ਸੱਤਾ ਜਿਹੜੀ ਇਹ ਦੋ ਅਲੱਗ-ਅਲੱਗ ਚੀਜ਼ਾਂ ਹੈ, ਇਹਨਾਂ ਦਾ ਟਕਰਾਅ ਅੱਜ ਤੋਂ ਬਹੁਤ ਪਹਿਲਾਂ ਤੋਂ ਚੱਲਿਆ ਆਉਂਦਾ ਹੈ।
ਹੂੰ ਹੂੰ। ਜੀ ਜੀ। ਹੂੰ ਹੂੰ।
ਜੇ ਆਪਾਂ ਦੇਖੀਏ ਪੋਪ ਦਾ ਤੇ ਸੱਤਾ ਦਾ ਵੀ ਟਕਰਾਅ ਹੋਇਆ ਸੀ ਆਪਣਾ।
ਜੀ।
ਸਾਡੇ ਧਰਮ ਦੇ ਵਿੱਚ ਆਪਾਂ ਦੇਖੀਏ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਪ੍ਰਪੋਜ਼ ਕੀਤੀ ਉਸ ਵੇਲੇ ਦੇ ਜਥੇਦਾਰ ਸਾਹਿਬ ਨੇ, ਤੇ ਉਹ ਜਥੇਦਾਰ ਸਾਹਿਬ ਅਕਾਲੀ ਫੂਲਾ ਸਿੰਘ, ਫਿਰ ਬਾਅਦ ਦੇ ਵਿੱਚ ਇਤਿਹਾਸ ਦੇ ਵਿੱਚ ਉਹਨਾਂ ਦੀ ਕੋਈ ਜਾਣਕਾਰੀ ਮਿਲਦੀ ਹੈ ਕਿ ਉਹ ਕਿੱਥੇ ਗਏ?
ਜੀ। ਹੂੰ ਹੂੰ ਹੂੰ। ਬਿਲਕੁਲ ਜੀ।
ਉਹਨਾਂ ਦੀ ਡਿਊਟੀ ਬਦਲ ਦਿੱਤੀ ਗਈ, ਉਹਨਾਂ ਨੂੰ ਉੱਥੋਂ ਬਦਲ ਕੇ ਅਕਾਲ ਤਖਤ ਸਾਹਿਬ ਦੀ ਸੇਵਾ ਤੋਂ ਹਟਾ ਕੇ ਬਾਰਡਰ ਦੇ ਉੱਤੇ ਭੇਜ ਦਿੱਤਾ।
ਜੀ।
ਸਾਡੇ ਕੋਲੇ ਉਸ ਵੇਲੇ ਦੋ ਯੋਧੇ ਸੀ ਸਿੱਖ ਪੰਥ ਦੇ ਵਿੱਚ, ਇੱਕ ਜਨਰਲ ਹਰੀ ਸਿੰਘ ਨਲੂਆ ਤੇ ਦੂਜੇ ਅਕਾਲੀ ਫੂਲਾ ਸਿੰਘ।
ਜੀ।
ਉਹ ਦੋਨੋਂ ਬੰਦੇ ਮੁੜ ਕੇ ਜਿਹੜੇ ਹੈਗੇ ਆਪਾਂ ਕਹੀਏ ਵਾਪਸ ਨਹੀਂ ਸੀ ਆਏ।
ਹੂੰ ਹੂੰ।
ਫਿਰ ਤੁਸੀਂ ਦੇਖੋ ਕਿਵੇਂ ਕਿਵੇਂ ਹੁੰਦਾ ਰਿਹਾ। ਜਦੋਂ ਵੀ ਸੱਤਾ ਆਈ, ਹਰ ਸੱਤਾ ਵਾਲਿਆਂ ਨੇ ਹੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਦੇ ਨਾਲ ਟੱਕਰਾ ਲਿਆ।
ਜੀ।
ਭਾਈ ਮਨਜੀਤ ਸਿੰਘ ਹੁੰਦੇ ਸੀ, ਭਾਈ ਮਨਜੀਤ ਸਿੰਘ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਸੀ।
ਹੂੰ ਹੂੰ।
ਉਹਨਾਂ ਨੇ ਇਹ ਸੁਜੈਸਟ ਕੀਤਾ ਸੀ ਕਿ ਭਾਈ ਨਾ ਲੜੋ, ਸਾਰੇ ਜਣੇ ਇਕੱਠੇ ਹੋ ਜੋ।
ਜੀ।
ਹਾਲ ਉਹਨਾਂ ਦਾ ਕੀ ਹੋਇਆ ਸੀ?
ਜੀ।
ਇੱਕੋ ਇੱਕ ਜਥੇਦਾਰ ਸਾਡੇ ਕੋਲੇ ਉਹ ਆਏ ਆ ਕੁਰਬਾਨੀ ਵਾਲੇ, ਜਿਨ੍ਹਾਂ ਨੂੰ ਜਦੋਂ ਸਿੱਖ ਪੰਥ ਤੇ ਇੱਕ ਬਹੁਤ ਵੱਡਾ ਹਮਲਾ ਹੋਇਆ ਸੀ ਉਹ ਹਮਲਾ ਦੋਨਾਂ ਪੱਖਾਂ ਤੋਂ ਹੋਇਆ ਸੀ, ਫਿਜ਼ੀਕਲੀ ਵੀ ਹੋਇਆ ਸੀ ਤੇ ਸਿਧਾਂਤਕ ਤੌਰ ਤੇ ਵੀ ਹੋਇਆ ਸੀ।
ਜੀ ਜੀ।
ਜਦੋਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਾਨਤਾ ਉਹਨੂੰ ਪ੍ਰਵਾਨ ਕਰਨ ਤੋਂ ਇਨਕਾਰ ਕਰਦਿਆਂ ਨਿਰੰਕਾਰੀਆਂ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਰਲੇ ਪਾਸੇ ਥੋੜਾ ਜਿਹਾ ਗਾਂਹ ਜਾ ਕੇ ਉਹਨਾਂ ਨੇ ਨਿਰੰਕਾਰੀਆਂ ਨੇ ਆਪਣਾ ਸਮਾਗਮ ਲਾਇਆ ਸੀ ਤੇ ਉਸ ਸਮਾਗਮ ਦਾ ਵਿਰੋਧ ਹੋਇਆ ਸੀ।
ਜੀ ਬਿਲਕੁਲ ਜੀ।
ਜਿਹੜੇ ਸਿੰਘ ਅਰਦਾਸ ਕਰਕੇ ਜਾ ਕੇ ਉਹਨਾਂ ਨੂੰ ਰੋਕਣ ਵਾਸਤੇ ਗਏ ਸੀ, ਉਹਨਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ।
ਹੂੰ ਹੂੰ।
ਉਸ ਵੇਲੇ ਸਰਕਾਰ ਕਿਹਦੀ ਸੀ, ਸੱਤਾ ਕਿਹਦੀ ਸੀ? ਅਕਾਲੀ ਦਲ ਦੀ।
ਬਿਲਕੁਲ ਜੀ।
ਨਿਰੰਕਾਰੀ ਮੁਖੀ ਨੂੰ ਪੰਜਾਬ ਦੇ ਵਿੱਚੋਂ ਪੁਲਿਸ ਦੀ ਪ੍ਰੋਟੈਕਸ਼ਨ ਦੇ ਵਿੱਚੋਂ ਕਿਵੇਂ ਬਾਹਰ ਲਿਜਾਇਆ ਗਿਆ?
ਹੂੰ ਹੂੰ।
ਨਿਰੰਕਾਰੀ ਦਾ ਕੇਸ ਤਬਦੀਲ ਕਰਕੇ ਪੰਜਾਬ ਤੋਂ ਬਾਹਰ ਲਿਜਾਇਆ ਗਿਆ।
ਜੀ।
ਨਿਰੰਕਾਰੀ ਤੇ ਉਹਦੇ ਸਾਥੀ ਬਰੀ ਹੋਏ। ਜਿਹੜਾ ਸਰਕਾਰੀ ਮਹਿਕਮਾ ਸੀ ਕਾਨੂੰਨ ਦਾ, ਉਹਨਾਂ ਨੇ ਕਹਿਤਾ ਜੀ ਅਪੀਲ ਕਰਨੀ ਬਣਦੀ ਹੈ।
ਹੂੰ ਹੂੰ।
ਅਪੀਲ ਨਹੀਂ ਕੀਤੀ, ਸਰਕਾਰ ਅਕਾਲੀ ਦਲ ਦੀ ਸੀ।
ਜੀ।
ਇਹ ਸਾਰੀਆਂ ਗੱਲਾਂ ਕੀ ਦਰਸਾਉਂਦੀਆਂ? ਸਾਰੀਆਂ ਗੱਲਾਂ ਇਹ ਦਰਸਾਉਂਦੀਆਂ ਕਿ ਉਸ ਵੇਲੇ ਵੀ ਸੱਤਾ ਜਿਹੜੀ ਹੈਗੀ ਹੈ ਉਹ ਅਕਾਲ ਤਖਤ ਸਾਹਿਬ ਦੇ ਉਲਟ ਖੜੀ ਸੀ।
ਜੀ ਜੀ।
ਸੱਤਾ ਵੋਟਾਂ ਵਾਲੇ ਪਾਸੇ ਖੜੀ ਸੀ।
ਹੂੰ ਹੂੰ।
ਫਿਰ ਤੁਸੀਂ ਲੈ ਲਓ, ਇਹ ਆਪਾਂ ਬਾਦਲ ਸਾਹਿਬ ਦੀ ਗੱਲ ਕਰਦੇ ਆ, ਫਿਰ ਉਹ ਸਮਾਂ ਵੀ ਆਇਆ ਜਦੋਂ ਸੁਰਜੀਤ ਸਿੰਘ ਬਰਨਾਲਾ ਹੁੰਦੇ ਸੀ।
ਜੀ।
ਸੁਰਜੀਤ ਸਿੰਘ ਬਰਨਾਲਾ ਵੀ ਆਪਦੀ ਖੁਦਗਰਜ਼ੀ ਕਰਕੇ ਇਹ ਵੀ ਆਕੀ ਹੋ ਗਏ ਸੀ, ਇਹਨਾਂ ਨੂੰ ਛੇਕਿਆ ਗਿਆ ਸੀ ਅਕਾਲ ਤਖਤ ਸਾਹਿਬ ਤੋਂ।
ਬਿਲਕੁਲ ਜੀ।
ਫਿਰ ਇਹਨਾਂ ਨੂੰ ਵੀ ਮਾਫੀ ਮੰਗਣੀ ਪਈ ਸੀ। ਅਗਾਂਹ ਤੁਸੀਂ ਆਓ ਫਿਰ ਬੂਟਾ ਸਿੰਘ ਹੋਣੀ।
ਜੀ।
ਬੂਟਾ ਸਿੰਘ ਹੋਣੀ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਹੁੰਦੇ ਸੀ, ਲੇਕਿਨ ਬੂਟਾ ਸਿੰਘ ਨੇ ਨਿਹੰਗ ਮੁਖੀ ਸੰਤਾ ਸਿੰਘ ਤੋਂ ਉੱਥੇ ਕਾਰ ਸੇਵਾ ਕਰਵਾਈ, ਜਿਹਨੂੰ ਆਪਾਂ ਸਰਕਾਰ ਸੇਵਾ ਕਹਿੰਦੇ ਆ।
ਜੀ। ਹੂੰ ਹੂੰ।
ਢੱਠੇ ਹੋਏ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਨੇਸਤੋ ਨਾਬੂਦ ਕਰਕੇ ਇੱਕ ਨਵੀਂ ਬਿਲਡਿੰਗ ਉਸਾਰੀ ਗਈ। ਉਦੋਂ ਬਿਲਡਿੰਗਾਂ ਢਾਹੀਆਂ ਸੀ। ਆਪਰੇਸ਼ਨ ਬਲੂ ਸਟਾਰ ਵੇਲੇ ਇੰਦਰਾ ਗਾਂਧੀ ਨੇ ਫੌਜ ਭੇਜ ਕੇ ਬਿਲਡਿੰਗਾਂ ਢੱਕ ਕੇ ਗਏ ਸੀ, ਲੇਕਿਨ ਸਾਡੇ ਆਪਣਿਆਂ ਨੇ ਬਿਲਡਿੰਗਾਂ ਨਹੀਂ ਢਾਹੀਆਂ, ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਆਤਮਾ ਉਹਦੇ ਤੇ ਵਾਰ ਕੀਤੀ ਹੈ।
ਹੂੰ ਹੂੰ। ਜੀ। ਹੂੰ ਹੂੰ।
ਠੀਕ ਹੈ ਨਾ? ਇਹ ਗੱਲਾਂ ਜਿਹੜੀਆਂ ਹੈਗੀਆਂ, ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸੱਤਾ ਤੇ ਜਿਹੜੀ ਹੈ ਨਾ ਧਰਮ, ਇਹਦਾ ਟਾਕਰਾ ਅੱਜ ਵੀ ਸ਼ੁਰੂ ਤੋਂ ਹੀ ਰਿਹਾ ਹੈ ਔਰ ਹਮੇਸ਼ਾ ਹੀ ਜਿਹੜੇ ਸੱਤਾਧਾਰੀ ਆ ਉਹਨਾਂ ਦੇ ਸਾਹਮਣੇ ਵੱਡੀ ਗੱਲ ਇਹ ਹੁੰਦੀ ਹੈ ਆਪਣਾ ਰਾਜ ਭਾਗ।
ਹੂੰ ਹੂੰ। ਜੀ।
ਤੇ ਜਦੋਂ ਧਰਮ ਉਹਨਾਂ ਦੇ ਰਾਹ ਦੇ ਵਿੱਚ ਕੋਈ ਮਾੜੀ ਮੋਟੀ ਮਤਲਬ ਅੜਚਨ ਪੈਦਾ ਕਰਦਾ ਜਾਂ ਰਾਹ ਕਹਿੰਦਾ ਕਿ ਤੁਸੀਂ ਇਹਦੇ ਮੁਤਾਬਕ ਚੱਲੋ, ਤਾਂ ਉਦੋਂ ਫਿਰ ਉਹ ਟਕਰਾਉਂਦੇ ਹੈ।
ਜੀ। ਹੂੰ ਹੂੰ।
ਚਲੋ ਬਾਕੀ ਪਾਰਟੀਆਂ ਨੂੰ ਆਪਾਂ ਛੱਡ ਦਈਏ, ਜੇ ਆਪਾਂ ਅਕਾਲੀ ਦਲ ਦੀ ਗੱਲ ਕਰੀਏ ਤਾਂ ਅਕਾਲੀ ਦਲ ਦੀ ਸਥਾਪਨਾ ਜਿਹੜੀ ਹੈ ਉਹ ਹੁੰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ।
ਜੀ। ਜੀ।
ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਬਣਾਇਆ ਹੋਇਆ ਅਕਾਲ ਤਖਤ, ਉੱਥੋਂ ਅਕਾਲੀ ਦਲ ਦੀ ਸਥਾਪਨਾ ਹੁੰਦੀ ਹੈ।
ਜੀ।
ਔਰ ਉਹੀ ਅਕਾਲੀ ਦਲ ਕੱਲੀ ਆਪਾਂ ਅੱਜ ਆਹ ਸੁਖਬੀਰ ਸਿੰਘ ਬਾਦਲ ਦੀ ਗੱਲ ਹੀ ਕਰ ਲਓ, ਪ੍ਰਕਾਸ਼ ਸਿੰਘ ਬਾਦਲ ਕਰ ਲਓ, ਸੁਰਜੀਤ ਸਿੰਘ ਬਰਨਾਲਾ ਕਰੋ, ਜਿੰਨੇ ਵੀ ਲੀਡਰ ਆਏ ਆ, ਜਿਹੜੇ ਸੱਤਾ ਵਾਲੇ ਲੀਡਰ ਆਏ, ਜਿਹੜੇ ਸਿਆਸਤਦਾਨ ਹੈ, ਇਹ ਸਿਆਸਤਦਾਨ ਹਮੇਸ਼ਾ ਟਕਰਾਉਂਦੇ ਰਹੇ ਹੈ।
ਜੀ। ਹੂੰ ਹੂੰ। ਜੀ।
ਜਿਹੜੇ ਨਹੀਂ ਟਕਰਾਏ ਉਹਨਾਂ ਨੂੰ ਕੱਢ ਕੇ ਲਾਂਭੇ ਕਰਤਾ, ਉਹਨਾਂ ਨੂੰ ਉੱਥੇ ਰਹਿਣ ਨਹੀਂ ਦਿੱਤਾ।
ਹੂੰ ਹੂੰ।
ਸੋ ਕੁੱਲ ਮਿਲਾ ਕੇ ਜੋ ਕੁਝ ਹੋਇਆ ਕੱਲ ਬਹੁਤ ਮਾੜਾ ਹੋਇਆ।
ਜੀ। ਜੀ।
ਅਗਲੀ ਗੱਲ ਇੱਕ ਇਹ ਹੈ ਕਿ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ, ਹੌਸਲਾ ਕੀਤਾ, 2 ਦਸੰਬਰ ਨੂੰ ਹੁਕਮਨਾਮਾ ਕੀਤਾ।
ਹੂੰ। ਬਿਲਕੁਲ ਜੀ।
ਲੇਕਿਨ ਮੈਂ ਪਹਿਲਾਂ ਵੀ ਕਹਿ ਚੁੱਕਿਆ ਚੰਦੀ ਸਾਹਿਬ ਕਿ ਜਦੋਂ ਤੁਸੀਂ ਡਾਮਾਡੋਲ ਹੋਣਾ, ਡਾਮਾਡੋਲ ਹੋਇਆ ਬੰਦਾ ਹਮੇਸ਼ਾ ਮਾਰ ਖਾਂਦਾ ਹੁੰਦਾ ਹੈ, ਉਹ ਚਾਹੇ ਸਿਆਸਤ ਦੇ ਖੇਤਰ ਦੇ ਵਿੱਚ ਹੋਵੇ, ਚਾਹੇ ਧਰਮ ਦੇ ਖੇਤਰ 'ਚ ਹੋਵੇ।
ਬਿਲਕੁਲ ਜੀ। ਹੂੰ ਹੂੰ। ਜੀ।
ਮੈਂ ਇੱਕੋ ਆਪਣੀ ਗੱਲ ਕਹਿ ਕੇ ਆਪਾਂ ਅਗਾਂਹ ਅਗਲੇ ਵਿਸ਼ੇ ਨੂੰ ਤੋਰਦੇ ਹਾਂ, ਗੱਲ ਅੱਗੇ ਤੋਰਦੇ ਹਾਂ।
ਜੀ।
ਕਹਿੰਦੇ ਵੀ ਕਿਸੇ ਵੇਲੇ ਚੌਧਰੀ ਦੇਵੀ ਲਾਲ ਕਾਂਗਰਸ ਪਾਰਟੀ ਦਾ ਹਿੱਸਾ ਹੁੰਦੇ ਸੀ।
ਬਿਲਕੁਲ ਜੀ।
ਜਦੋਂ ਪ੍ਰਤਾਪ ਸਿੰਘ ਕੈਰੋਂ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ, ਚੌਧਰੀ ਦੇਵੀ ਲਾਲ ਉਹਨਾਂ ਦੀ ਵਜ਼ਾਰਤ ਦੇ ਵਿੱਚ ਵਜ਼ੀਰ ਹੁੰਦੇ ਸੀ।
ਜੀ।
ਇਧਰਲੇ ਪਾਸੇ ਸਾਡੇ ਵਾਲੇ ਪਾਸੇ ਮਾਲਵੇ ਚ ਆ ਗਏ, ਕਿਉਂਕਿ ਸਿਰਸਾ ਜ਼ਿਲ੍ਹਾ ਜਿਹੜਾ ਹੈਗਾ ਇਹ ਵੀ ਮਾਲਵੇ ਦਾ ਹਿੱਸਾ ਹੀ ਹੈ।
ਜੀ।
ਇਧਰਲੇ ਪਾਸੇ ਆ ਗਏ, ਦੋਨੋਂ ਕਾਰ 'ਚ ਬੈਠੇ ਜਾਂਦੇ ਹੈ।
ਹੂੰ ਹੂੰ
ਅਗਾਂਹ ਤੋਂ ਅੱਗੇ ਰਾਤ ਨੂੰ ਰਾਤ ਸੀ ਥੋੜੀ ਜਿਹੀ, ਹਨੇਰਾ ਹੋਇਆ, ਲਾਈਟ ਪੈਂਦੀ ਹੈ, ਰੋਸ਼ਨੀ ਪੈਂਦੀ ਹੈ ਤੇ ਇੱਕ ਖਰਗੋਸ਼ ਜਿਹਨੂੰ ਆਪਾਂ ਪੰਜਾਬੀ 'ਚ ਸਾਹਾ ਵੀ ਕਹਿ ਦਿੰਦੇ ਆ, ਉਹ ਮੂਹਰੇ ਭੱਜਦਾ ਹੈ।
ਜੀ।
ਉਹ ਸਾਹਾ ਕਦੇ ਸੱਜੇ ਨੂੰ ਹੋ ਰਿਹਾ ਹੈ, ਕਦੇ ਖੱਬੇ ਨੂੰ ਹੋ ਰਿਹਾ ਹੈ।
ਹੂੰ ਹੂੰ
ਦੋਨੋਂ ਲੀਡਰ ਦੇਖੀ ਜਾਂਦੇ ਹੈ। ਪ੍ਰਤਾਪ ਸਿੰਘ ਕੈਰੋਂ ਪੁੱਛਦਾ, ਅਖੀਰੋਂ ਅਲਟੀਮੇਟਲੀ ਸਾਹਾ ਜਿਹੜਾ ਜੀ ਉਹ ਗੱਡੀ ਦੇ ਟਾਇਰ ਥੱਲੇ ਆ ਗਿਆ ਤੇ ਵਿਚਾਰਾ ਖਤਮ ਹੋ ਗਿਆ, ਜਾਨ ਖਤਮ ਹੋ ਗਈ।
ਜੀ।
ਪ੍ਰਤਾਪ ਸਿੰਘ ਕੈਰੋਂ ਪੁੱਛਦਾ ਚੌਧਰੀ ਦੇਵੀ ਲਾਲ ਨੂੰ ਕਿ ਚੌਧਰੀ ਸਾਹਿਬ ਇਹ ਦੱਸੋ ਵੀ ਇਹ ਸਾਹਾ ਮਰ ਕਿਉਂ ਗਿਆ?
ਜੀ।
ਉਹ ਕਹਿੰਦਾ ਜੀ ਕਦੇ ਇਉਂ ਭੱਜ ਜਾਂਦਾ ਸੀ, ਕਦੇ ਇਉਂ ਭੱਜ ਜਾਂਦਾ ਸੀ।
ਹੂੰ ਹੂੰ
ਕਹਿੰਦੇ ਨਹੀਂ, ਇਹ ਸਹੀ ਸਮੇਂ ਤੇ ਸਹੀ ਫੈਸਲਾ ਨਹੀਂ ਲੈ ਸਕਿਆ ਕਿ ਇਹਨੇ ਸੱਜੇ ਨੂੰ ਜਾਣਾ ਕਿ ਖੱਬੇ ਨੂੰ ਜਾਣਾ।
ਬਿਲਕੁਲ ਜੀ।
ਤੇ ਇਹਦਾ ਅੰਤ ਉਹੀ ਹੋਇਆ ਜੋ ਹੋਣਾ ਸੀ।
ਹੂੰ ਹੂੰ
ਠੀਕ ਹੈ। ਕਹਿੰਦੇ ਵੀ ਉੱਥੇ ਚੌਧਰੀ ਦੇਵੀ ਲਾਲ ਨੇ ਮਨ ਬਣਾ ਲਿਆ, ਉਹਦਾ ਸਰਦਾਰ ਸਾਹਿਬ ਸਤਿ ਸ੍ਰੀ ਅਕਾਲ, ਫੈਸਲਾ ਮੈਂ ਵੀ ਨਹੀਂ ਲੈ ਸਕਿਆ ਸੀ।
ਹੂੰ ਹੂੰ
ਮੈਂ ਕਦੇ ਇਸ ਪਾਸੇ ਹੋ ਜਾਂਦਾ, ਕਦੇ ਮੈਂ ਕਾਂਗਰਸ ਛੱਡੀ ਤੇ ਉਹ ਪਾਸੇ ਚਲਾ ਗਿਆ। ਤੇ ਮੁੜ ਕੇ ਬਾਅਦ ਵਿੱਚ ਚੰਦੀ ਸਾਹਿਬ ਜਦੋਂ ਐਮਰਜੈਂਸੀ ਲੱਗੀ ਹੈ, ਚੌਧਰੀ ਦੇਵੀ ਲਾਲ ਤਾਂ ਐਮਰਜੈਂਸੀ ਦੇ ਟੁੱਟਣ ਤੋਂ ਬਾਅਦ ਆਪਣੇ ਫਾਰਮ ਤੇਜਾ ਖੇੜਾ ਦੇ ਉੱਤੇ ਗੁਆਰੇ ਦੀ ਫਸਲ ਕਢਵਾਈ ਜਾਂਦਾ ਸੀ।
ਜੀ। ਜੀ।
ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਗਿਆ, ਉਹਨਾਂ ਨੇ ਕਿਹਾ ਵੀ ਚੌਧਰੀ ਸਾਹਿਬ ਤੁਹਾਡੀ ਲੋੜ ਹੈ, ਖੜੇ ਹੋਵੋ।
ਹੂੰ ਹੂੰ
ਬੰਦਾ ਪੋਲਿਟਿਕਸ ਤੋਂ ਪਾਸੇ ਹੋਇਆ, ਖੜਾ ਹੋ ਗਿਆ, ਫੈਸਲਾ ਲਿਆ ਤੇ ਬਾਅਦ ਦੇ ਵਿੱਚ ਉਹ ਦੇਸ਼ ਦਾ ਡਿਪਟੀ ਪ੍ਰਾਈਮ ਮਿਨਿਸਟਰ ਬਣ ਗਿਆ ਸੀ। ਪ੍ਰਾਈਮ ਮਿਨਿਸਟਰ ਦਾ ਉਹਦਾ ਉਹਨੂੰ ਪੇਸ਼ਕਸ਼ ਕਰਤੀ ਸੀ।
ਬਿਲਕੁਲ ਜੀ।
ਪਰ ਉਹਨੇ ਕਹਿੰਦਾ ਮੈਂ ਨਹੀਂ ਪ੍ਰਾਈਮ ਮਿਨਿਸਟਰ ਬਣਨਾ, ਪ੍ਰਾਈਮ ਮਿਨਿਸਟਰ ਜਿਹੜੇ ਹੈਗੇ ਉਹ ਵੀਪੀ ਸਿੰਘ ਬਣਨਗੇ ਔਰ ਮੈਂ ਪ੍ਰਾਈਮ ਮਿਨਿਸਟਰ ਨਹੀਂ ਬਣਨਾ, ਮੈਂ ਡਿਪਟੀ ਪ੍ਰਾਈਮ ਮਿਨਿਸਟਰ ਬਣਨਾ।
ਹੂੰ ਹੂੰ ਜੀ।
ਤੋਂ ਆਪਾਂ ਇਸੇ ਪਲੇਟਫਾਰਮ ਤੇ ਗੱਲਾਂ ਕਰੀਆਂ ਸੀ, ਤੁਹਾਡੇ ਯਾਦ ਹੋਣਾ ਕਿ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੈ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਹੈ ਸੁਭਾਅ ਦੇ ਵਿੱਚ ਤੇਜ਼ੀ ਹੈ, ਤਿੱਖਾਪਨ ਹੈ।
ਜੀ ਜੀ। ਹੂੰ ਹੂੰ
ਜਿਹੜੇ ਗਿਆਨੀ ਹਰਪ੍ਰੀਤ ਸਿੰਘ ਗਿਆਨੀ ਰਘਬੀਰ ਸਿੰਘ ਹੋਰੀਂ ਹੈ, ਉਹਨਾਂ ਦੇ ਵਿੱਚ ਸਹਿਜਤਾ ਹੈ।
ਹੂੰ ਹੂੰ
ਪਰ ਗਿਆਨੀ ਰਘਬੀਰ ਸਿੰਘ ਵੀ ਆਪਣੀ ਗੱਲ ਠੋਕ ਕੇ ਨਹੀਂ ਸੀ ਕਹਿ ਸਕੇ।
ਜੀ ਜੀ।
ਜਦੋਂ 2 ਦਸੰਬਰ ਦਾ ਆਪਣਾ ਹੁਕਮਨਾਮਾ ਹੋ ਗਿਆ ਸੀ, ਉਹ ਤੋਂ ਬਾਅਦ ਉਹਨਾਂ ਨੂੰ ਸਪਸ਼ਟ ਉਸ ਹੁਕਮਨਾਮੇ ਤੇ ਅੜ ਜਾਣਾ ਚਾਹੀਦਾ ਸੀ।
ਜੀ। ਜੀ।
ਜੇ ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕਰਤੀ, ਕਹਿੰਦੇ ਵਧੀਆ ਕਰਤੀ ਜੀ, ਮੈਂਬਰਸ਼ਿਪ ਸ਼ੁਰੂ ਕਰਤੀ।
ਜੀ।
ਉਹਨਾਂ ਨੇ ਕਹਿੰਦਾ ਜੀ ਉਹਨਾਂ ਨੇ 7 ਮੈਂਬਰੀ ਕਮੇਟੀ ਦੀਆਂ ਡਿਊਟੀਆਂ ਲਾਤੀਆਂ, ਕਹਿੰਦੇ ਵਧੀਆ ਕਰਤਾ।
ਹੂੰ ਹੂੰ
ਬਾਅਦ ਦੇ ਵਿੱਚ ਉਹ ਕਹਿੰਦੇ ਜਦੋਂ 2 ਬੰਦੇ ਛੱਡ ਗਏ, ਧਾਮੀ ਸਾਹਿਬ ਵੀ ਛੱਡ ਗਏ ਤੇ ਬਡੂੰਗਰ ਸਾਹਿਬ ਵੀ ਛੱਡ ਗਏ, 5 ਮੈਂਬਰੀ ਕਮੇਟੀ, ਕਹਿੰਦੇ ਤੁਹਾਨੂੰ ਰੋਕਿਆ ਕਿਹਨੇ ਸੀ, ਤੁਸੀਂ ਮੈਂਬਰਸ਼ਿਪ ਕਰ ਲਓ।
ਜੀ।
ਸੇਮ ਪੋਜੀਸ਼ਨ ਜੇ ਆਪਾਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਰੀਏ, ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ 3 ਮੈਂਬਰੀ ਕਮੇਟੀ ਬਣਾਈ ਹੈ, ਸ਼ੁਰੂ ਦੇ ਵਿੱਚ ਇਹਨਾਂ ਨੇ ਉਸ 3 ਮੈਂਬਰੀ ਕਮੇਟੀ ਦੇ ਉੱਤੇ ਕਿੰਤੂ ਕੀਤਾ ਕਿ ਇਹ ਤਾਂ ਕਮੇਟੀ ਬਣਾਈ ਨਹੀਂ ਜਾ ਸਕਦੀ, ਸਿੰਘ ਸਾਹਿਬਾਨ ਦੇ ਖਿਲਾਫ ਜੇ ਕੋਈ ਇਲਜ਼ਾਮ ਆਉਂਦਾ ਉਹਦੀ ਪੜਤਾਲ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਕਰ ਸਕਦੀ।
ਜੀ ਜੀ। ਜੀ। ਹੂੰ ਹੂੰ ਜੀ।
ਉਦੋਂ ਉਹਨਾਂ ਨੇ ਕੀ ਕਿਹਾ ਸੀ ਕਿ ਇਹ ਪੜਤਾਲ ਜਿਹੜੀ ਹੈ ਇਹ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਕੋਲੇ ਜਾਣੀ ਚਾਹੀਦੀ ਹੈ।
ਜੀ।
ਤੇ ਚੰਦੀ ਸਾਹਿਬ ਮੁੱਖ ਗ੍ਰੰਥੀ ਦੀ ਪੋਸਟ ਵੀ ਉਹਨਾਂ ਕੋਲ ਹੀ ਹੈ।
ਅੱਜ ਵੀ ਭਾਵੇਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਹਟਾਤਾ, ਲੇਕਿਨ ਉਹ ਮੁੱਖ ਗ੍ਰੰਥੀ ਤਾਂ ਅੱਜ ਵੀ ਹੈਗੇ।
ਬਿਲਕੁਲ ਜੀ।
ਉਦੋਂ ਵੀ ਮੁੱਖ ਗ੍ਰੰਥੀ ਸੀ, ਉਹਨਾਂ ਨੂੰ ਫਿਰ ਉਹ ਕੰਪਲੇਂਟ ਆਪਦੇ ਕੋਲੇ ਲੈਣੀ ਚਾਹੀਦੀ ਸੀ। ਬਾਅਦ ਦੇ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਬਰਖਾਸਤ ਕਰ ਦਿੱਤਾ, ਉਦੋਂ ਉਹਨਾਂ ਨੇ ਕਿਹਾ ਜੀ ਇਹ ਨਹੀਂ ਕਰਨਾ ਚਾਹੀਦਾ ਸੀ, ਪਰ ਉਹਨਾਂ ਨੇ ਉਹਦੇ ਤੇ ਰੋਕ ਨਹੀਂ ਲਾਈ ਕਿ ਤੁਹਾਡਾ ਇਹ ਫੈਸਲਾ ਗਲਤ ਹੈ, ਕਿਉਂਕਿ ਫੈਸਲਾ ਜਿਹੜਾ ਸਹੀ ਸਮੇਂ ਤੇ ਸਹੀ ਫੈਸਲਾ ਨਾ ਕਰਨਾ, ਇਧਰ ਸੱਤਾ ਜਿਹੜੀ ਹੈਗੀ ਆ, ਉਹ ਚਾਹੇ ਸੁਖਬੀਰ ਸਿੰਘ ਬਾਦਲ ਹੋਵੇ ਜਾਂ ਸੁਖਬੀਰ ਸਿੰਘ ਬਾਦਲ ਦੀ ਥਾਂ ਤੇ ਤੁਸੀਂ ਤੇ ਮੈਂ ਵੀ ਕਿਉਂ ਨਾ ਹੋਵਾਂ, ਸੱਤਾ ਨੂੰ ਜਦੋਂ ਪਤਾ ਲੱਗਿਆ ਕਿ ਧਰਮ ਦੇ ਸਾਹਮਣੇ ਸਾਡਾ ਜਿਹੜੇ ਪੈਰ ਲੱਗਣੇ ਮੁਸ਼ਕਲ ਹੈ, ਤੇ ਧਰਮ ਦੇ ਉੱਤੇ ਜਿਹੜਾ ਬੰਦਾ ਬੈਠਾ ਧਰਮ ਦੀ ਨੁਮਾਇੰਦਗੀ ਕਰਦਾ ਹੈ, ਅਕਾਲ ਤਖਤ ਸਾਹਿਬ ਜਿਹੜਾ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਸਥਾਪਿਤ ਕੀਤਾ ਹੋਇਆ ਤਖਤ ਹੈ, ਉਸ ਤਖਤ ਦੇ ਉੱਤੇ ਜਿਹੜਾ ਸੇਵਾਦਾਰ ਬੈਠਾ ਸਾਡੇ ਲਈ ਉਹ ਖਤਰਾ ਬਣ ਸਕਦਾ ਹੈ, ਤਾਂ ਸੱਤਾ ਨੇ ਉਹਨੂੰ ਚੱਕ ਕੇ ਪਾਸੇ ਕਰਤਾ।
ਜੀ। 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 ਜੀ।
ਹੁਣ ਦੇਖਣਾ ਇਹ ਹੈ ਕਿ ਜਿਹੜਾ ਸਿੱਖ ਪੰਥ ਹੈ ਉਹ ਸੱਤਾ ਨੂੰ ਕਿਵੇਂ ਲੈਂਦਾ ਹੈ, ਉਹ ਧਰਮ ਵਾਲੇ ਪਾਸੇ ਖੜਦਾ ਹੈ ਜਾਂ ਉਹ ਇਸ ਪਾਸੇ ਖੜਦਾ ਹੈ।
ਜੀ।
ਜਲਦੀ ਸਾਹਿਬ, ਮੈਂ ਇੱਕੋ ਗੱਲ ਕਹਿਣੀ ਚਾਹੂੰਗਾ ਕਿ ਜਦੋਂ ਡੇਰਾ ਮੁਖੀ ਨੇ ਸਲਾਬਤਪੁਰੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਨਕਲ ਕਰਦਿਆਂ ਆਪਦੇ 7 ਪ੍ਰੇਮੀਆਂ ਨੂੰ ਰੂਹ ਅਫਜ਼ਾ ਪਿਆ ਕੇ, ਜਿਵੇਂ 5 ਪਿਆਰੇ ਥਾਪੇ ਸੀ ਗੁਰੂ ਸਾਹਿਬ ਨੇ, ਤੇ ਉਹਨੇ ਆਪਣੇ ਉਹ ਕੀ ਸੀਗੇ ਇਨਸਾਨ ਥਾਪਤੇ ਸੀ ਉਹ ਤੋਂ ਬਾਅਦ ਫਿਰ ਉਹਨੇ ਇਸ਼ਤਿਹਾਰ ਦਿੱਤੇ ਅਖਬਾਰਾਂ ਦੇ ਵਿੱਚ, ਬੜਾ ਵਿਰੋਧ ਹੋਇਆ, ਟਕਰਾਅ ਹੋਇਆ ਸਿੱਖਾਂ ਦਾ ਤੇ ਖਾਲਸਾ ਦਾ ਪਰਚਾ ਵੀ ਦਰਜ ਹੋਇਆ ਇਹਦੇ ਖਿਲਾਫ।
ਜੀ। ਜੀ। ਜੀ।
ਉਸ ਵੇਲੇ ਵੀ ਸਾਡੇ ਸਿੰਘ ਸਾਹਿਬਾਨ ਜਿਹੜੇ ਹੈਗੇ ਸੱਤਾ ਦੇ ਪ੍ਰਭਾਵ ਕਰਕੇ ਡਾਵਾਂਡੋਲ ਸੀ, ਫੈਸਲਾ ਨਹੀਂ ਸੀ ਸਹੀ ਲੈ ਰਹੇ।
ਬਿਲਕੁਲ ਜੀ।
ਫਿਰ ਦਮਦਮਾ ਸਾਹਿਬ ਵਿਖੇ ਇੱਕ ਕਨਵੈਨਸ਼ਨ ਹੋਈ ਸੀ ਉਸ ਕਨਵੈਨਸ਼ਨ ਦੇ ਵਿੱਚ ਮੈਂ ਵੀ ਸ਼ਾਮਲ ਸੀ, ਅਸੀਂ ਉੱਥੇ ਗਏ ਆ ਕਨਵੈਨਸ਼ਨ ਦੇ ਵਿੱਚ ਤੇ ਉਹ ਮੈਂ ਉਸ ਕਨਵੈਨਸ਼ਨ ਦੇ ਵਿੱਚ ਸਿੱਖ ਭਾਈਚਾਰੇ ਦਾ ਜਾਹੋ ਜਲਾਲ ਦੇਖਿਆ।
ਜੀ। ਜੀ।
ਜਦੋਂ ਸਿੰਘ ਸਾਹਿਬਾਨ ਕੋਈ ਫੈਸਲਾ ਨਹੀਂ ਲੈ ਪਾ ਰਹੇ ਸੀ, ਉਸ ਵੇਲੇ ਸਿੰਘ ਸਾਹਿਬਾਨ ਦੇ ਖਿਲਾਫ ਜਿਹੜਾ ਲੋਕਾਂ ਦੇ ਵਿੱਚ ਲਾਵਾ ਫੁੱਟਿਆ ਸੀ, ਭਾਈ ਗੁਰਨਾਮ ਸਿੰਘ ਬਟਾਲਾ ਵਰਗੇ ਬੰਦਿਆਂ ਨੇ ਆਪਣੀਆਂ ਸ੍ਰੀ ਸਾਹਿਬ ਸੂਤ ਲਏ ਸੀ ਕਿ ਹੁਣ ਇਹ ਇੱਕ ਪਾਸਾ ਹੋਊ, ਇਧਰਲਾ ਪਾਸਾ ਜਾਂ ਉਧਰਲਾ ਪਾਸਾ, ਔਰ ਸਿੰਘ ਸਾਹਿਬਾਨ ਇੱਕ ਪਾਸੇ ਹੋ ਗਏ ਸੀ, ਅਸੀਂ ਦਰਬਾਰ ਸਾਹਿਬ ਦੇ ਅੰਦਰ ਬੈਠੇ ਹੈ।
ਜੀ। ਜੀ।
ਫਿਰ ਉਹਨਾਂ ਨੇ ਫੈਸਲਾ ਕੀਤਾ ਸੀ ਕਿ ਡੇਰਾ ਮੁਖੀ ਨੂੰ ਪੰਥ ਚੋਂ ਛੇਕਿਆ ਜਾਵੇ।
ਬਿਲਕੁਲ ਜੀ।
ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਆਹ ਜਿਹੜਾ ਫੈਸਲਾ ਹੋਇਆ ਹੈ, ਇਹਨੂੰ ਪੰਥ ਕਿਸ ਢੰਗ ਦੇ ਨਾਲ ਲੈਂਦਾ ਹੈ। ਕੀ ਪੰਥ ਜਿਹੜਾ ਹੈਗਾ ਸੁੱਤੀਆਂ ਲੰਬੀਆਂ ਤਾਣ ਕੇ ਸੁੱਤਾ ਰਹੂਗਾ, ਜਾਂ ਪੰਥ ਦੇ ਵਿੱਚ ਉਹੀ ਭਾਵਨਾ ਪੈਦਾ ਹੋਊ ਜਿਹੜੀ ਸਾਡੇ ਗੁਰੂ ਸਾਹਿਬਾਨ ਨੇ ਕਿਹਾ ਸੀ, ਮੈਂ ਮਰਾਂ ਤੇ ਪੰਥ ਜੀਵੇ।
ਹੂੰ ਹੂੰ
ਇਹ ਜਿਹੜੀਆਂ ਇਹ ਚੀਜ਼ਾਂ ਦੇਖਣ ਵਾਲੀ ਗੱਲ ਹੈ ਕਿ ਗੱਲ ਕਿਹੜੇ ਪਾਸੇ ਨੂੰ ਜਾਂਦੀ ਹੈ। ਪਰ ਜਿਹੜੇ ਪਾਸੇ ਨੂੰ ਸਾਡਾ ਹੁਣ ਇਸ ਵੇਲੇ ਅਸੀਂ ਜਿੱਧਰ ਨੂੰ ਜਾ ਰਹੇ ਹਾਂ, ਅਸੀਂ ਬਿਲਕੁਲ ਨਿਘਾਰ ਵਾਲੇ ਪਾਸੇ ਜਾ ਰਹੇ ਹਾਂ। ਦੁਸ਼ਮਣ ਦੇਸ਼ ਵਿਦੇਸ਼ ਦੇ ਵਿੱਚ ਬੈਠਾ ਸਾਨੂੰ ਫਿੱਟ ਕਰ ਰਿਹਾ, ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਉਹ ਸਿੱਖ ਸ਼ਕਤੀ ਨੂੰ ਕਮਜ਼ੋਰ ਕਰ ਰਿਹਾ।
ਜੀ।